ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study classes YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਰਾਜਨੀਤਿਕ ਪ੍ਰਣਾਲੀ, ਪੋਲੀਟੀਕਲ ਸਿਸਟਮ ਦੇ ਜਿਹੜੇ ਕਿ ਫੰਕਸ਼ਨਸ ਨੇ ਆਲਮੰਡ ਤੇ ਪਵੇਲ ਦੇ ਅਨੁਸਾਰ, ਇਹ ਆਪਾਂ ਕੁਐਸਚਨ ਦਾ ਆਨਸਰ ਕਰਾਂਗੇ ਵੀ ਆਲਮੰਡ ਤੇ ਪਵੇਲ ਦੇ ਅਨੁਸਾਰ ਰਾਜਨੀਤਿਕ ਪ੍ਰਣਾਲੀ, ਪੋਲੀਟੀਕਲ ਸਿਸਟਮ ਦੇ ਜਿਹੜੇ ਕਿ ਕੀ ਕੀ ਕਾਰਜ ਨੇ, ਕੀ ਕੀ ਕੰਮ ਨੇ। ਕੰਮਾਂ ਨੂੰ ਕਾਰਜ ਵੀ ਕਿਹਾ ਜਾ ਸਕਦਾ। ਸੋ ਇਹ ਲੌਂਗ ਕੁਐਸਚਨ ਆਪਾਂ ਤੁਹਾਨੂੰ ਸਮਝਾਵਾਂਗੇ। ਹਾਂਜੀ, ਤਾਂ ਇਹਦੇ ਵਿੱਚ
ਜਿਹੜਾ ਆਲਮੰਡ ਤੇ ਪਵੇਲ ਆ, ਇਹਨਾਂ ਨੇ ਜਿਹੜੇ ਕਿ ਰਾਜਨੀਤਿਕ ਪ੍ਰਣਾਲੀ ਦੇ ਕੰਮਾਂ ਨੂੰ ਦੋ ਭਾਗਾਂ ਦੇ ਵਿੱਚ ਡਿਵਾਈਡ ਕੀਤਾ, ਨਿਵੇਸ਼ ਤੇ ਨਿਕਾਸ। ਤੇ ਜਿਹੜੇ ਨਿਵੇਸ਼ ਕਾਰਜ ਨੇ, ਇਨਪੁਟ ਫੰਕਸ਼ਨਸ, ਇਹਨਾਂ ਦੇ ਫੋਰ ਪਾਰਟ ਨੇ: ਰਾਜਨੀਤਿਕ ਸਮਾਜੀਕਰਨ ਤੇ ਪ੍ਰਵੇਸ਼ ਜਾਂ ਭਰਤੀ, ਹਿੱਤ ਸਰੂਪੀਕਰਨ, ਹਿੱਤ ਸਮੂਹੀਕਰਨ, ਰਾਜਨੀਤਿਕ ਸੰਚਾਰ। ਤੇ ਨਿਕਾਸ ਕਾਰਜ, ਆਊਟਪੁੱਟ ਫੰਕਸ਼ਨ ਨੇ ਤਿੰਨ ਨੇ: ਨਿਯਮ ਨਿਰਮਾਣ ਕਾਰਜ, ਨਿਯਮ ਪ੍ਰਯੋਗ, ਨਿਯਮ ਨਿਰਣਾ ਕਾਰਜ। ਪਹਿਲਾਂ ਤਾਂ ਤੁਹਾਨੂੰ ਇਨ ਸ਼ਾਰਟ ਦੇ ਵਿੱਚ ਇਹ ਪਤਾ ਹੋਣਾ ਚਾਹੀਦਾ ਨਿਵੇਸ਼ ਕੀ ਹੁੰਦੇ ਨੇ ਤੇ ਨਿਕਾਸ ਕੀ ਹੁੰਦੇ ਨੇ। ਹਾਂਜੀ, ਨਿਵੇਸ਼ ਕੀ ਨੇ? ਨਿਵੇਸ਼ ਕੀ ਹੁੰਦੇ ਨੇ? ਨਿਵੇਸ਼ ਜਿਹੜੇ ਕਿ ਰਾਜਨੀਤਿਕ ਪ੍ਰਣਾਲੀ ਦੇ ਲਈ ਇੱਕ ਕੱਚੇ ਮਾਲ ਦੀ ਤਰ੍ਹਾਂ ਕੰਮ ਕਰਦੇ ਨੇ। ਭਾਵ ਕਿ ਇੱਕ ਨਿਵੇਸ਼ ਜਿਹੜੇ ਕਿ ਉਹ ਕੱਚੇ ਮਾਲ ਨੇ ਜਿਹੜੇ ਕਿ ਰਾਜਨੀਤਿਕ ਪ੍ਰਣਾਲੀ ਦੇ ਢਾਂਚੇ ਨੂੰ ਚਲਾਉਣ ਦੇ ਵਿੱਚ ਹੈਲਪ ਕਰਦਾ। ਇਨ ਸ਼ਾਰਟ ਦੇ ਵਿੱਚ ਆਪਾਂ ਕਹਿ ਸਕਦੇ ਕਿ ਨਿਵੇਸ਼ ਜਿਹੜੇ ਲੋਕਾਂ ਦੀਆਂ ਜਿਹੜੇ ਲੋਕ ਆਪਣੇ ਸਰਕਾਰ ਤੋਂ ਮੰਗਾਂ ਰੱਖਦੇ ਨੇ, ਉਹਨਾਂ ਨੂੰ ਆਪਾਂ ਕੀ ਕਹਿੰਦੇ ਹਾਂ? ਨਿਵੇਸ਼ ਕਹਿੰਦੇ ਹਾਂ। ਮਤਲਬ ਕਿ ਜੋ ਵੀ ਆਪਣੀਆਂ ਡਿਮਾਂਡਸ ਹੁੰਦੀਆਂ ਨੇ, ਜੋ ਆਪਾਂ ਸਰਕਾਰ ਦੇ ਸਾਹਮਣੇ ਰੱਖਦੇ ਹਾਂ, ਠੀਕ ਹੈ, ਕਿਸੇ ਵੀ ਰਾਜਨੀਤਿਕ ਪ੍ਰਣਾਲੀ ਦੇ ਸਾਹਮਣੇ ਰੱਖੀਆਂ ਜਾਂਦੀਆਂ ਨੇ, ਉਹ ਕੀ ਹੁੰਦੀਆਂ ਨੇ? ਡਿਮਾਂਡਸ। ਉਹ ਕੀ ਹੁੰਦੀਆਂ ਨੇ? ਨਿਵੇਸ਼। ਤੇ ਸਰਕਾਰ ਇਹਦੇ ਵਿਰੁੱਧ ਜੋ ਵੀ ਆਪਣਾ ਮਤਲਬ ਕਿ ਆਪਣੇ ਨਿਯਮ ਬਣਾਉਂਦੀ ਆ, ਜਿਹੜੇ ਡਿਮਾਂਡਸ ਨੇ ਉਹਨਾਂ ਦੇ ਪ੍ਰਤੀ ਨਿਰਣੇ ਲੈਂਦੀ ਆ, ਡਿਸੀਜ਼ਨ ਲੈਂਦੀ ਆ, ਠੀਕ ਹੈ, ਜੋ ਕਾਰਵਾਈ ਕਰਦੀ ਆ, ਉਹ ਕੀ ਹੋ ਗਿਆ? ਨਿਕਾਸ ਹੋ ਗਿਆ। ਸੋ ਇਹਦੇ ਵਿੱਚ ਨਿਕਾਸ ਮਤਲਬ ਕਿ ਸਰਕਾਰ ਜਿਹੜੇ ਆਪਣੇ ਡਿਮਾਂਡਸ ਹੁੰਦੀਆਂ ਨੇ ਉਹਨਾਂ ਨੂੰ ਫੁੱਲਫਿਲ ਕਰਨ ਦੇ ਲਈ ਨਿਯਮ ਨਿਰਮਾਣ ਕਰਦੀ ਹੈ, ਫਿਰ ਨਿਯਮ ਪ੍ਰਯੋਗ ਕਰਦੀ ਹੈ, ਫਿਰ ਉਹਨਾਂ ਨੂੰ ਨਿਰਣਾ ਕਰਦੀ ਹੈ, ਠੀਕ ਹੈ। ਇਹ ਉਹਦੇ ਵੀ ਕਾਰਜ ਆ ਜਾਣਗੇ। ਸ਼ਾਰਟ ਦੇ ਵਿੱਚ ਤੁਹਾਨੂੰ ਪਤਾ ਲੱਗ ਗਿਆ ਕਿ ਨਿਵੇਸ਼ ਕੀ ਨੇ। ਨਿਵੇਸ਼ ਕੀ ਨੇ? ਜਿਹੜੇ ਕਿ ਡਿਮਾਂਡਸ ਨੇ, ਤੇ ਉਹ ਸਰਕਾਰ ਜੋ ਵੀ ਡਿਮਾਂਡਸ ਨੂੰ ਕੰਪਲੀਟ ਕਰਨ ਲਈ ਜਿਹੜੇ ਕਿ ਨਿਰਣੇ ਲੈਂਦੀ ਹੈ, ਨਿਯਮ ਬਣਾਏ ਜਾਂਦੇ ਨੇ, ਉਹ ਸਾਰੇ ਕਾਹਦੇ 'ਚ ਆ ਜਾਣਗੇ? ਨਿਕਾਸ ਕਾਰਜਾਂ 'ਚ ਆ ਜਾਣਗੇ। ਹੁਣ ਇਹਨਾਂ ਨੂੰ ਅੱਗੇ ਆਪਾਂ ਪੂਰੇ ਡਿਟੇਲ 'ਚ ਦੇਖਦੇ ਹਾਂ। ਹਾਂਜੀ, ਪਹਿਲਾਂ ਆਪਾਂ ਨਿਵੇਸ਼ ਕਾਰਜ ਦੇਖਾਂਗੇ, ਜਿਹਦੇ ਵਿੱਚ ਚਾਰ ਪਾਰਟ ਨੇ। ਚਾਰੋਂ ਪਾਰਟਾਂ ਬਾਰੇ ਆਪਾਂ ਡਿਸਕਸ ਕਰਾਂਗੇ, ਫਿਰ ਆਪਾਂ ਨਿਕਾਸ ਬਾਰੇ ਕਰਾਂਗੇ। ਇਹਦੇ ਵਿੱਚ ਹਾਂਜੀ, ਰਾਜ ਨਿਵੇਸ਼ ਕਾਰਜਾਂ ਦੇ ਵਿੱਚ ਪਹਿਲਾਂ ਸਭ ਤੋਂ ਪਹਿਲਾਂ ਤੁਸੀਂ ਲੌਂਗ ਕੁਐਸਚਨ ਯਾਦ ਕਰਨ ਦੇ ਇਹ ਢੰਗ ਹੁੰਦਾ ਕਿ ਸਭ ਤੋਂ ਪਹਿਲਾਂ ਤਾਂ ਇਹਦੇ ਜਿਹੜੇ ਹੈਡਿੰਗਸ ਨੇ, ਹੈਡਿੰਗਸ ਲਰਨ ਕਰੇ ਜਾਣ ਤੁਹਾਡੇ ਤੋਂ। ਮਤਲਬ ਕਿ ਜਿਵੇਂ ਤੁਸੀਂ ਸਿੱਧਾ ਹੀ ਯਾਦ ਹੋਵੇ ਤੁਹਾਨੂੰ ਕਿ ਜਿਹੜੇ ਕਿ ਆਲਮੰਡ ਤੇ ਪਵੇਲ ਦੇ ਅਨੁਸਾਰ ਕਾਰਜ ਕਿੰਨੇ ਪ੍ਰਕਾਰ ਦੇ ਨੇ? ਦੋ ਪ੍ਰਕਾਰ ਦੇ ਨੇ, ਨਿਵੇਸ਼ ਤੇ ਨਿਕਾਸ। ਨਿਵੇਸ਼ ਕਾਰਜਾਂ ਦੇ ਵਿੱਚ ਚਾਰ ਪਾਰਟ ਆਉਂਦੇ ਨੇ ਤੇ ਨਿਕਾਸ ਦੇ ਵਿੱਚ ਆਉਂਦੇ ਨੇ ਤਿੰਨ ਪਾਰਟ। ਇਹਨਾਂ ਦੇ ਅੱਗੇ ਇਹ ਸਭ ਪਾਰਟ ਹੈ ਜਿਹੜੇ ਕਿ ਯਾਦ ਹੋਣੇ ਚਾਹੀਦੇ ਨੇ ਤੁਹਾਨੂੰ। ਫਿਰ ਤੁਸੀਂ ਜਦੋਂ ਤੁਹਾਡੇ ਹੈਡਿੰਗਸ ਯਾਦ ਹੋ ਜਾਣ, ਫਿਰ ਤੁਸੀਂ ਵਿਚਲਾ ਜਿਹੜੇ ਕਿ ਵੇਰਵਾ ਉਹਨਾਂ ਦਾ ਯਾਦ ਕਰਿਆ ਕਰੋ। ਹਾਂਜੀ, ਨਿਵੇਸ਼ ਕਾਰਜ ਦੇ ਵਿੱਚ ਸਭ ਤੋਂ ਪਹਿਲਾਂ ਆ ਜਾਊਗਾ ਰਾਜਨੀਤਿਕ ਸਮਾਜੀਕਰਨ। ਜਿਵੇਂ ਕਿ ਆਪਣਾ ਸੱਭਿਆਚਾਰ ਹੁੰਦਾ, ਜਿਹਦੇ ਵਿੱਚ ਰਹਿਣ ਸਹਿਣ, ਵਿਸ਼ਵਾਸ, ਰੀਤੀ ਰਿਵਾਜ, ਪਹਿਰਾਵਾ, ਹੈ ਨਾ, ਖਾਣ ਪੀਣ, ਇਹ ਸਾਰੀਆਂ ਚੀਜ਼ਾਂ ਸੱਭਿਆਚਾਰ 'ਚ ਆ ਜਾਂਦੀਆਂ ਨੇ। ਜਿਵੇਂ ਆਪਾਂ ਪੰਜਾਬੀ ਸੱਭਿਆਚਾਰ ਲਾ ਲਓ, ਜਦੋਂ ਆਪਾਂ ਉਸੇ ਸੱਭਿਆਚਾਰ ਨੂੰ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਲੈ ਕੇ ਜਾਂਦੇ ਹਾਂ, ਉਸ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਲੈ ਕੇ ਜਾਣ ਦੇ ਆਪਾਂ ਯਤਨ ਕਰਦੇ ਹਾਂ, ਤਾਂ ਉਹ ਸਾਰੀ ਪ੍ਰਕਿਰਿਆ ਕੀ ਹੁੰਦੀ ਆ? ਉਹ ਹੁੰਦੀ ਆ ਸਮਾਜੀਕਰਨ। ਸੇਮ ਉਸੇ ਤਰ੍ਹਾਂ ਜਿਹੜੇ ਕਿ ਪੋਲੀਟੀਕਲ ਸਿਸਟਮ ਦੇ ਵਿੱਚ ਇੱਕ ਰਾਜਨੀਤਿਕ ਸੱਭਿਆਚਾਰ ਹੁੰਦਾ, ਜਿਹਦੇ ਵਿੱਚ ਆਪਣਾ ਕੀ ਰਾਜਨੀਤਿਕ ਸੱਭਿਆਚਾਰ 'ਚ ਕੀ ਕੁਛ ਆ ਜਾਊਗਾ? ਵਿਸ਼ਵਾਸ, ਭਾਵਨਾਵਾਂ, ਦ੍ਰਿਸ਼ਟੀਕੋਣ, ਕਦਰਾਂ ਕੀਮਤਾਂ ਲੋਕਾਂ ਦੀਆਂ, ਜਿਹੜੇ ਕਿ ਰਾਜਨੀਤਿਕ ਪ੍ਰਣਾਲੀ ਪ੍ਰਤੀ, ਉਹ ਸਾਰਾ ਕੀ ਆ ਜਾਊਗਾ? ਰਾਜਨੀਤਿਕ ਸੱਭਿਆਚਾਰ ਆਊਗਾ। ਹੁਣ ਇਸੇ ਰਾਜਨੀਤਿਕ ਸੱਭਿਆਚਾਰ ਨੂੰ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਜਦੋਂ ਲੈ ਕੇ ਜਾਇਆ ਜਾਂਦਾ ਜਾਂ ਯਤਨ ਕੀਤੇ ਜਾਂਦੇ ਨੇ ਤਾਂ ਕਿ ਜਾਂ ਉਹਦੇ ਵਿੱਚ ਕੁਛ ਪਰਿਵਰਤਨ ਕੀਤੇ ਜਾਣ ਪਰਿਵਰਤਨ ਕੀਤੇ ਜਾਣ, ਭਾਵ ਕਿ ਜਿਹੜਾ ਰਾਜਨੀਤਿਕ ਸੱਭਿਆਚਾਰ ਉਹਨੂੰ ਜਦੋਂ ਅੱਗੇ ਅੱਗੇ ਚਲਾਇਆ ਜਾਂਦਾ, ਪੀੜ੍ਹੀ ਦਰ ਪੀੜ੍ਹੀ ਚਲਾਇਆ ਜਾਂਦਾ, ਤਾਂ ਉਹ ਕੀ ਹੋ ਜਾਊਗਾ? ਰਾਜਨੀਤਿਕ ਸੱਭਿਆਚਾਰ ਕੀ ਬਣ ਜਾਊਗਾ? ਸਮਾਜੀਕਰਨ ਬਣ ਜਾਊਗਾ, ਰਾਜਨੀਤਿਕ ਸਮਾਜੀਕਰਨ। ਅਤੇ ਆਲਮੰਡ ਦੇ ਅਨੁਸਾਰ ਰਾਜਨੀਤਿਕ ਸਮਾਜੀਕਰਨ ਇੱਕ ਅਜਿਹੀ ਵਿਧੀ ਹੈ ਜਿਸ ਦੁਆਰਾ ਰਾਜਨੀਤਿਕ ਸੱਭਿਆਚਾਰ ਨੂੰ ਕਾਇਮ ਰੱਖਿਆ ਅਤੇ ਬਦਲਿਆ ਜਾਂਦਾ ਹੈ। ਅਤੇ ਭਾਵ ਕਿ ਜਿਵੇਂ ਸੱਭਿਆਚਾਰ ਦੇ ਵਿੱਚ ਟਾਈਮ ਟੂ ਟਾਈਮ ਪਰਿਵਰਤਨ ਆ ਜਾਂਦੇ ਨੇ, ਤਾਂ ਉਸੇ ਤਰੀਕੇ ਨਾਲ ਰਾਜਨੀਤਿਕ ਸੱਭਿਆ ਰਾਜਨੀਤਿਕ ਸਮਾਜੀਕਰਨ ਦੇ ਵਿੱਚ ਵੀ ਟਾਈਮ ਟੂ ਟਾਈਮ ਹੈ ਜਿਹੜੇ ਕਿ ਕੁਛ ਚੇਂਜਸ ਆ ਜਾਂਦੇ ਨੇ, ਜਿਹੜੇ ਕਿ ਫਿਰ ਅਪਣਾ ਲਏ ਜਾਂਦੇ ਨੇ। ਤਾਂ ਇਸ ਕਾਰਜ ਦੀ ਪੂਰਤੀ ਦੁਆਰਾ ਵਿਅਕਤੀ ਨੂੰ ਰਾਜਨੀਤਿਕ ਸੱਭਿਆਚਾਰ ਵਿੱਚ ਪ੍ਰਵੇਸ਼ ਕਰਵਾਇਆ ਜਾਂਦਾ ਅਤੇ ਰਾਜਨੀਤਿਕ ਉਦੇਸ਼ਾਂ ਪ੍ਰਤੀ ਉਹਨਾਂ ਦੇ ਦ੍ਰਿਸ਼ਟੀਕੋਣਾਂ ਦਾ ਨਿਰਮਾਣ ਕੀਤਾ ਜਾਂਦਾ। ਤਾਂ ਇਹ ਕਿਹੜੇ ਕਾਰਜਾਂ ਦੇ ਵਿੱਚ ਆ ਗਿਆ? ਨਿਵੇਸ਼ ਕਾਰਜਾਂ ਦੇ ਵਿੱਚ ਆ ਗਿਆ। ਅੱਗੇ ਹੈ ਰਾਜਨੀਤਿਕ ਭਰਤੀ। ਆਪਾਂ ਨੇ ਕੀਤਾ ਸੀ ਰਾਜਨੀਤਿਕ ਪ੍ਰਵੇਸ਼ ਜਾਂ ਭਰਤੀ। ਹਾਂਜੀ, ਹੁਣ ਇਹਦੇ ਵਿੱਚ ਕੀ ਆ ਜਾਊਗਾ? ਹਾਂਜੀ, ਹਰੇਕ ਰਾਜਨੀਤਿਕ ਪ੍ਰਣਾਲੀ ਵਿੱਚ ਅਨੇਕਾਂ ਹੀ ਪਦਵੀਆਂ ਹੁੰਦੀਆਂ ਨੇ, ਅਨੇਕਾਂ ਅਹੁਦੇ ਹੁੰਦੇ ਨੇ, ਹੈ ਨਾ। ਹਰੇਕ ਪਦਵੀ 'ਤੇ ਵਿਰਾਜਮਾਨ ਜਿਹੜੇ ਵਿਅਕਤੀ ਨੇ, ਉਹਨਾਂ ਦੁਆਰਾ ਰਾਜਨੀਤਿਕ ਪ੍ਰਣਾਲੀ ਦੇ ਪ੍ਰਤੀ ਜਿਹੜੇ ਵਿਸ਼ੇਸ਼ ਉਹਨਾਂ ਨੂੰ ਕੰਮ ਦਿੱਤੇ ਜਾਂਦੇ ਨੇ, ਉਹ ਨਿਭਾਏ ਜਾਂਦੇ ਨੇ, ਜਾਂ ਭੂਮਿਕਾਵਾਂ ਦਿੱਤੀਆਂ ਜਾਂਦੀਆਂ ਨੇ, ਜਿਹੜੇ ਭੂਮਿਕਾ ਭਾਵ ਕਿ ਕੰਮ ਦਿੱਤੇ ਜਾਂਦੇ ਨੇ, ਉਹ ਉਹਨਾਂ ਦੁਆਰਾ ਕੀਤੇ ਜਾਂਦੇ ਨੇ। ਅਤੇ ਉਹਨਾਂ ਕੰਮਾਂ ਲਈ ਲੋਕਾਂ ਨੂੰ ਵਿਸ਼ੇਸ਼ ਰੂਪ ਰੂਪ ਦੇ ਵਿੱਚ ਕੀ ਕਰਨਾ ਹੁੰਦਾ? ਸਿੱਖਿਅਤ ਕਰਨਾ, ਉਹਨਾਂ ਨੂੰ ਰਾਜਨੀਤਿਕ ਪੱਖ ਦਾ ਗਿਆਨ ਦੇਣਾ, ਰਾਜਨੀਤਿਕ ਢਾਂਚੇ, ਰਾਜਨੀਤਿਕ ਪ੍ਰਣਾਲੀ ਦੇ ਢਾਂਚੇ ਵਿੱਚ ਵਿਸ਼ੇਸ਼ ਭੂਮਿਕਾ ਨਿਭਾਉਣ ਦੇ ਯੋਗ ਬਣਾਉਣਾ, ਉਹਨਾਂ ਨੂੰ ਰਾਜਨੀਤਿਕ ਪ੍ਰਣਾਲੀ ਵਿੱਚ ਸ਼ਾਮਲ ਕਰਨ ਦੀ ਪ੍ਰਕਿਰਿਆ ਨੂੰ ਆਪਾਂ ਕੀ ਕਹਿੰਦੇ? ਰਾਜਨੀਤਿਕ ਭਰਤੀ ਕਿਹਾ ਜਾਂਦਾ, ਪੋਲੀਟੀਕਲ ਰਿਕੁਆਇਰਮੈਂਟ ਕਿਹਾ ਜਾਂਦਾ। ਭਾਵ ਕਿ ਹਰੇਕ ਪਦਵੀ 'ਤੇ ਜਿਹੜਾ ਵਿਰਾਜਮਾਨ ਵਿਅਕਤੀ ਆ, ਉਹਨਾਂ ਦੁਆਰਾ ਜਿਹੜੇ ਵਿਸ਼ੇਸ਼ ਭੂਮਿਕਾ ਨਿਭਾਈਆਂ ਜਾਂਦੀਆਂ ਨੇ, ਉਹਨਾਂ ਭੂਮਿਕਾਵਾਂ ਲਈ ਲੋਕਾਂ ਨੂੰ ਸਿੱਖਿਅਤ ਕਰਨਾ, ਠੀਕ ਹੈ, ਵੀ ਮਤਲਬ ਕਿ ਤੁਸੀਂ ਕਿਹੜੇ ਕਿਹੜੇ ਭੂਮਿਕਾ ਨਿਭਾਉਣੀਆਂ ਨੇ, ਉਹਨਾਂ ਲਈ ਲੋਕਾਂ ਨੂੰ ਸਿੱਖਿਅਤ ਕਰਨਾ, ਉਹਨਾਂ ਨੂੰ ਰਾਜਨੀਤਿਕ ਪੱਖ ਦਾ ਗਿਆਨ ਦੇਣਾ ਅਤੇ ਰਾਜਨੀਤਿਕ ਪ੍ਰਣਾਲੀ ਦੇ ਢਾਂਚੇ ਵਿੱਚ ਵਿਸ਼ੇਸ਼ ਭੂਮਿਕਾ ਨਿਭਾਉਣ ਦੇ ਯੋਗ ਬਣਾਉਣਾ ਉਹਨਾਂ ਨੂੰ, ਇਹ ਸਾਰੇ ਕਾਹਦੇ ਵਿੱਚ ਆ ਜਾਂਦੇ ਨੇ? ਰਾਜਨੀਤਿਕ ਭਰਤੀ ਦੇ ਵਿੱਚ ਆ ਜਾਂਦੇ ਨੇ। ਅਤੇ ਆਲਮੰਡ ਦੇ ਅਨੁਸਾਰ ਰਾਜਨੀਤਿਕ ਭਰਤੀ ਤੋਂ ਭਾਵ ਉਹ ਕਾਰਜ ਨੇ ਜਿਸ ਜਿਨ੍ਹਾਂ ਰਾਹੀਂ ਰਾਜਨੀਤਿਕ ਪ੍ਰਣਾਲੀ ਦੇ ਜਿਹੜੇ ਭੂਮਿਕਾਵਾਂ ਨੇ ਜਾਂ ਜਿਹੜੇ ਕਾਰਜ ਨੇ, ਉਹਨਾਂ ਦੀ ਪੂਰਤੀ ਕੀਤੀ ਜਾਂਦੀ ਹੈ।
ਅੱਗੇ ਅਗਲਾ ਆ ਜਾਊਗਾ, ਹਰੇਕ ਰਾਜਨੀਤਿਕ ਪ੍ਰਣਾਲੀ ਦੁਆਰਾ ਰਾਜਨੀਤਿਕ ਭਰਤੀ ਦੇ ਜਿਹੜੇ ਕਿ ਮਹੱਤਵਪੂਰਨ ਕਾਰਜ ਕੀਤਾ ਜਾਂਦਾ। ਤੇ ਹਿੱਤ ਸਰੂਪੀਕਰਨ। ਹੁਣ ਹਿੱਤ ਸਰੂਪੀਕਰਨ ਕੀ ਹੈ? ਜਦੋਂ ਵਿਅਕਤੀਆਂ ਜਾਂ ਸਮੂਹ, ਗਰੁੱਪ ਨੀਤੀ ਨਿਰਮਾਤਾਵਾਂ ਦੇ ਸਾਹਮਣੇ ਆਪਣੀਆਂ ਮੰਗਾਂ ਪੇਸ਼ ਕਰਦੇ ਨੇ, ਵੀ ਜਦੋਂ ਕੋਈ ਵਿਅਕਤੀ ਜਾਂ ਕੋਈ ਸਮੂਹ ਨੀਤੀ ਨਿਰਮਾਤਾ, ਭਾਵ ਕਿ ਜਿਹੜੇ ਨੀਤੀਆਂ ਦਾ ਨਿਰਣਾ ਕਰਦੇ ਨੇ, ਨੀਤੀਆਂ ਬਣਾਉਂਦੇ ਨੇ, ਨਿਯਮ ਬਣਾਉਂਦੇ ਨੇ, ਉਹਨਾਂ ਦੇ ਸਾਹਮਣੇ ਡਿਮਾਂਡਸ ਰੱਖੀਆਂ ਜਾਂਦੀਆਂ ਨੇ, ਤੇ ਇਹਨਾਂ ਮੰਗਾਂ ਨੂੰ ਪੇਸ਼ ਕਰਨ ਦੀ ਪ੍ਰਕਿਰਿਆ ਨੂੰ ਕੀ ਕਹਿੰਦੇ ਨੇ? ਹਿੱਤ ਸਰੂਪੀਕਰਨ। ਜਿਵੇਂ ਆਪਾਂ ਨੇ ਹੁਣੀ ਕਿਹਾ ਕਿ ਨਿਵੇਸ਼ ਕੀ ਹੁੰਦੇ ਨੇ? ਜਿਹੜੇ ਕਿ ਕਿਸੇ ਗਰੁੱਪ ਦੇ, ਕਿਸੇ ਸਮੂਹ ਦੇ, ਸੰਘ ਦੇ ਜਿਹੜੇ ਕਿ ਡਿਮਾਂਡਸ ਹੁੰਦੀਆਂ ਨੇ, ਜਿਹੜੇ ਕਿ ਸਰ ਰਾਜਨੀਤਿਕ ਪ੍ਰਣਾਲੀ ਦੇ ਸਾਹਮਣੇ ਰੱਖੀਆਂ ਜਾਂਦੇ ਨੇ। ਤਾਂ ਜਿਹੜੇ ਇਹ ਡਿਮਾਂਡਸ ਨੇ, ਜਿਸ ਪ੍ਰਕਿਰਿਆ ਦੇ ਰਾਹੀਂ ਸਾਹਮਣੇ ਰੱਖੀਆਂ ਜਾਂਦੇ ਨੇ, ਉਸ ਪ੍ਰਕਿਰਿਆ ਨੂੰ ਆਪਾਂ ਕੀ ਕਹਿੰਦੇ ਹਾਂ? ਹਿੱਤ ਸਰੂਪੀਕਰਨ ਕਿਹਾ ਜਾਂਦਾ। ਤੇ ਹਿੱਤ ਸਰੂਪੀਕਰਨ ਦਾ ਕਾਰਜ ਸਮਾਜ ਦੇ ਵਿੱਚ ਸਥਿਤ ਭਿੰਨ ਭਿੰਨ ਸੰਰਚਨਾਵਾਂ ਜਾਂ ਸੰਸਥਾਵਾਂ ਦੁਆਰਾ ਕੀਤਾ ਜਾਂਦਾ, ਤੇ ਇਹਨਾਂ ਨੂੰ ਚਾਰ ਪ੍ਰਕਾਰ ਦੇ ਵਿੱਚ ਦੱਸਿਆ ਜਾਂਦਾ। ਜਿਵੇਂ ਸੰਸਥਾਗਤ ਹਿੱਤ ਸਮੂਹ, ਇਹਦੇ ਵਿੱਚ ਆ ਜਾਣਗੇ ਅਜਿਹੇ ਸਮੂਹ ਸੰਸਥਾਗਤ ਦੇ ਰੂਪ ਦੇ ਵਿੱਚ ਆਉਂਦੇ ਨੇ ਜੀ। ਇਸ ਸ਼੍ਰੇਣੀ ਦੇ ਵਿੱਚ ਵਿਧਾਨ ਮੰਡਲ ਆ ਗਿਆ, ਰਾਜਨੀਤਿਕ ਪ੍ਰਣਾਲੀ, ਰਾਜਨੀਤਿਕ ਰਾਜਨੀਤਿਕ ਪ੍ਰਣਾਲੀ ਤੋਂ ਬਾਅਦ ਕਰਮਚਾਰੀ ਵਰਗ, ਸੈਨਾਵਾਂ ਤੇ ਚਰਚ, ਇਹ ਸ਼ਾਮਲ ਨੇ ਸੰਸਥਾਗਤ ਹਿੱਤ ਸਮੂਹ ਦੇ ਵਿੱਚ। ਅੱਗੇ ਅਨਸਮੁਦਾਇਕ ਹਿੱਤ ਸਮੂਹ ਕਿਹੜੇ ਹੁੰਦੇ ਨੇ? ਅਜਿਹੇ ਸਮੂਹ ਜਿਹੜੇ ਕਿ ਸੰਗਠਿਤ ਨਹੀਂ ਹੁੰਦੇ, ਠੀਕ ਹੈ। ਤੇ ਇਸ ਸ਼੍ਰੇਣੀ ਦੇ ਵਿੱਚ ਰਿਸ਼ਤੇਦਾਰੀ, ਵੰਸ਼ ਦੇ ਸੰਬੰਧਾਂ ਤੇ ਆਧਾਰਿਤ ਸਮੂਹ ਹੁੰਦੇ ਨੇ ਜਾਂ ਨਸਲੀ ਜਾਂ ਧਾਰਮਿਕ ਸਮੂਹ ਹੁੰਦੇ ਨੇ। ਅੱਗੇ ਹੈ, ਇਹਨਾਂ ਦੁਆਰਾ ਜਿਹੜੇ ਆਪਣੇ ਡਿਮਾਂਡਸ ਰਾਜਨੀਤਿਕ ਪ੍ਰਣਾਲੀ ਦੇ ਸਾਹਮਣੇ ਰੱਖੀਆਂ ਜਾਂਦੀਆਂ ਨੇ, ਜਿਸ ਪ੍ਰਕਿਰਿਆ ਰਾਹੀਂ ਰੱਖੀਆਂ ਜਾਂਦੀਆਂ ਨੇ, ਜਿਹੜੀ ਐਕਟੀਵਿਟੀਜ਼ ਇਹਨਾਂ ਦੁਆਰਾ ਅਪਣਾਈ ਜਾਂਦੀ ਹੈ, ਉਹਨਾਂ ਨੂੰ ਆਪਾਂ ਹਿੱਤ ਸਰੂਪੀਕਰਨ ਕਹਿੰਦੇ ਨੇ। ਅੱਗੇ ਹੈ ਵਿਧੀ ਅੱਗੇ ਹੈ ਵਿਧੀ ਪ੍ਰਤੀਕੂਲ। ਵਿਧੀ ਪ੍ਰਤੀਕੂਲ, ਅਜਿਹੇ ਸਮੂਹ ਵਿਧੀ ਅਨੁਕੂਲ ਕਾਰਜ ਨਹੀਂ ਕਰਦੇ, ਮਤਲਬ ਕਿ ਜਿਹੜੀ ਵਿਧੀ ਹੁੰਦੀ ਆ ਉਹਦੇ ਅਕੋਰਡਿੰਗ ਕਾਰਜ ਨਹੀਂ ਕਰਦੇ, ਉਹਦੇ ਪ੍ਰਤੀਕੂਲ ਹੁੰਦੇ ਨੇ। ਪ੍ਰਤੀਕੂਲ ਮਤਲਬ ਕਿ ਵਿਰੋ ਵਿਰੋਧੀ, ਠੀਕ ਹੈ, ਆਪੋਜੀਟ ਹੈ, ਅਨੁਕੂਲ ਦਾ ਆਪੋਜੀਟ ਹੈਗਾ ਪ੍ਰਤੀਕੂਲ। ਤੇ ਇਸ ਸ਼੍ਰੇਣੀ ਦੇ ਵਿੱਚ ਸਮੂਹਾਂ ਦੁਆਰਾ ਕੀਤੇ ਜਾਂਦੇ ਤਤਕਾਲੀ ਪ੍ਰਦਰਸ਼ਨ, ਦੰਗੇ, ਫਸਾਦ ਸ਼ਾਮਲ ਹੁੰਦੇ ਨੇ ਇਹਦੇ ਵਿੱਚ। ਅੱਗੇ ਆ ਜਾਊਗਾ ਸਮੁਦਾਇਕ ਹਿੱਤ ਸਮੂਹ। ਇਸ ਸ਼੍ਰੇਣੀ ਦੇ ਵਿੱਚ ਸੰਗਠਿਤ ਹਿੱਤ ਸਮੂਹ, ਮਜ਼ਦੂਰ ਸੰਘ, ਵਪਾਰਕ ਸੰਘ, ਵਪਾਰੀਆਂ ਦਾ ਸੰਗਠਨ, ਵਿੱਦਿਅਕ ਸੰਗਠਨ, ਇਹ ਸ਼ਾਮਲ ਹੁੰਦੇ ਨੇ ਸਮੁਦਾਇਕ ਹਿੱਤ ਸਮੂਹ ਦੇ ਵਿੱਚ।
ਹਾਂਜੀ, ਅੱਗੇ ਆ ਗਿਆ ਹਿੱਤ ਸਮੂਹੀਕਰਨ। ਤੇ ਸਟੂਡੈਂਟਸ, ਜਿਹੜਾ ਹੈ ਫਿਫਥ ਵਾਲਾ, ਫਿਫਥ ਨਹੀਂ ਆਇਆ ਇਹਦੇ ਵਿੱਚ, ਇਹ ਜਿਹੜੇ ਕਿ ਅਲੱਗ-ਅਲੱਗ ਕਰਤੇ ਇੱਥੇ ਪਾਰਟ ਇਕੱਠੇ ਨੇ। ਰਾਜਨੀਤਿਕ ਸਮਾਜੀਕਰਨ ਤੇ ਰਾਜਨੀਤਿਕ ਭਰਤੀ ਇਹ ਇੱਕੋ ਇੱਕ ਹੈ, ਠੀਕ ਹੈ। ਕਿਤੇ ਤੁਸੀਂ ਕਹੋ ਵੀ ਇੱਥੇ ਤਾਂ ਚਾਰ ਸੀ, ਇੱਥੇ ਪੰਜ ਕਿਵੇਂ ਹੋ ਗਏ? ਦੇਖੋ, ਰਾਜਨੀਤਿਕ ਸਮਾਜੀਕਰਨ ਤੇ ਅਤੇ ਪ੍ਰਵੇਸ਼ ਜਾਂ ਭਰਤੀ ਇੱਕੋ ਹੈ ਇਹ ਪੁਆਇੰਟ, ਫਿਰ ਹਿੱਤ ਸਰੂਪੀਕਰਨ, ਫਿਰ ਹਿੱਤ ਸਮੂਹੀਕਰਨ, ਫਿਰ ਰਾਜਨੀਤਿਕ ਸੰਚਾਰ। ਓਕੇ, ਤੇ ਹਾਂਜੀ, ਹਿੱਤ ਸਮੂਹੀਕਰਨ।
ਹਾਂਜੀ, ਹਿੱਤ ਸਮੂਹੀਕਰਨ ਕੀ ਆ? ਆਲਮੰਡ ਤੇ ਪਵੇਲ ਦੇ ਅਨੁਸਾਰ ਮੰਗਾਂ ਨੂੰ ਜਦੋਂ ਆਮ ਨੀਤੀਆਂ ਵਿੱਚ ਬਦਲਣ ਦੀ ਕਿਰਿਆ, ਬਦਲਣ ਦੇ ਕਾਰਜ ਨੂੰ, ਭਾਵ ਕਿ ਪ੍ਰਕਿਰਿਆ ਨੂੰ ਆਪਾਂ ਕੀ ਕਹਿੰਦੇ ਹਾਂ ਵੀ ਜਦੋਂ ਆਪਣੀਆਂ ਡਿਮਾਂਡਸ ਨੇ ਉਹਨਾਂ ਨੂੰ ਆਮ ਨੀਤੀਆਂ, ਆਮ ਪਾਲਿਸੀਜ਼ ਦੇ ਵਿੱਚ ਚੇਂਜ ਕਰਦੇ ਹਾਂ, ਤਾਂ ਆਪਾਂ ਕਹਿੰਦੇ ਹਾਂ ਹਿੱਤ ਸਮੂਹੀਕਰਨ। ਅਤੇ ਹਿੱਤ ਸਮੂਹੀਕਰਨ ਦਾ ਕਾਰਜ ਆਮ ਕਰਕੇ ਰਾਜਨੀਤਿਕ ਦਲਾਂ ਦੁਆਰਾ ਕੀਤਾ ਜਾਂਦਾ। ਕਿਹਨਾਂ ਦੁਆਰਾ ਕੀਤਾ ਜਾਂਦਾ? ਜਿਹੜੇ ਪੋਲੀਟੀਕਲ ਪਾਰਟੀਜ਼ ਨੇ, ਉਹਨਾਂ ਦੁਆਰਾ ਕੀਤਾ ਜਾਂਦਾ। ਜਿਵੇਂ ਕਿ ਵਪਾਰਕ ਸੰਘ, ਟਰੇਡ ਯੂਨੀਅਨਸ ਅਤੇ ਵਪਾਰੀਆਂ ਦੇ ਸੰਗਠਨਾਂ ਦੇ ਵਿੱਚ ਕੁਛ ਮੰਗਾਂ ਸੰਬੰਧੀ ਜੇ ਮਤ ਮਤਭੇਦ ਹੋ ਜਾਂਦਾ ਇਹਨਾਂ ਦੇ ਵਿੱਚ, ਤਾਂ ਕੋਈ ਰਾਜਨੀਤਿਕ ਦਲ ਇਸ ਮਤਭੇਦ ਨੂੰ ਦੂਰ ਕਰਨ ਲਈ ਕੋਈ ਕਾਰਵਾਈ ਕਰਦਾ ਅਤੇ ਉਹ ਵਪਾਰਕ ਸੰਘਾਂ ਅਤੇ ਵਪਾਰੀਆਂ ਦੇ ਸੰਗਠਨਾਂ ਦੀਆਂ ਪਰਸਪਰ ਵਿਰੋਧੀ ਮੰਗਾਂ ਦੀ ਛਾਣਬੀਣ ਕਰਕੇ ਸਮੱਸਿਆ ਨੂੰ ਹੱਲ ਕਰਨ ਲਈ ਇਸ ਸੰਬੰਧੀ ਨੀਤੀ ਨਿਸ਼ਚਿਤ ਕਰਦਾ ਅਤੇ ਉਸ ਰਾਜਨੀਤਿਕ ਦਲ ਦੇ ਇਸ ਕਾਰਜ ਨੂੰ ਆਪਾਂ ਕੀ ਕਹਾਂਗੇ? ਹਿੱਤ ਸਮੂਹੀਕਰਨ। ਭਾਵ ਕਿ ਜਦੋਂ ਦੋ ਦੋ ਦਲ ਨੇ, ਜਿਹੜੇ ਦੋ ਸੰਘ ਨੇ, ਉਹਨਾਂ ਦੇ ਵਿੱਚ ਡਿਮਾਂਡਸ ਦੇ ਪ੍ਰਤੀ ਜਿਹੜੇ ਕਿ ਮਤਭੇਦ ਹੈ, ਤਾਂ ਉਹਨਾਂ ਦੀ ਮਤਲਬ ਕਿ ਉਹਨਾਂ ਦੇ ਕੀ ਮਤਭੇਦ ਹੈ, ਕੀ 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 ਵਿਰੋਧੀ ਮੰਗਾਂ ਨੇ, ਉਹਨਾਂ ਦੀ ਛਾਣਬੀਣ ਕਰਕੇ ਸਮੱਸਿਆ ਨੂੰ ਜਿਹੜਾ ਹੱਲ ਕੀਤਾ ਜਾਂਦਾ, ਉਸ ਨੂੰ ਆਪਾਂ ਕੀ ਕਹਾਂਗੇ? ਹਿੱਤ ਸਮੂਹੀਕਰਨ ਕਹਾਂਗੇ। ਅਤੇ ਆਪਾਂ ਆਮ ਸ਼ਬਦਾਂ ਵਿੱਚ ਕਹਿ ਸਕਦੇ ਕਿ ਵੱਖ-ਵੱਖ ਹਿੱਤਾਂ ਦੀਆਂ ਮੰਗਾਂ ਜਾਂ ਦਾਅਵਿਆਂ ਆਦਿ ਦਾ ਨਿਰੀਖਣ ਕਰਕੇ ਉਹਨਾਂ ਸੰਬੰਧੀ ਕੋਈ ਸਧਾਰਨ ਨੀਤੀ ਅਪਣਾਉਣਾ, ਸਧਾਰਨ ਨੀਤੀ ਨਿਸ਼ਚਿਤ ਕਰਨ ਦੇ ਕਾਰਜ ਨੂੰ ਆਪਾਂ ਹਿੱਤ ਸਮੂਹੀਕਰਨ ਕਹਿੰਦੇ ਹਾਂ। ਅੱਗੇ ਹੈ ਰਾਜਨੀਤਿਕ ਸੰਚਾਰ। ਹੁਣ ਰਾਜਨੀਤਿਕ ਸੰਚਾਰ ਦੇ ਸਾਰੇ ਸਾਧਨ ਸਾਰੇ ਸੰਚਾਰ ਸਾਧਨਾਂ ਰਾਹੀਂ ਹੀ ਆਪਣੇ ਉਦੇਸ਼ਾਂ ਦੀ ਪੂਰਤੀ ਕਰਦੇ ਨੇ। ਮਤਲਬ ਕਿ ਰਾਜਨੀਤਿਕ ਸਮਾਜੀਕਰਨ ਦੇ ਜਿਹੜੇ ਸਾਧਨ ਨੇ, ਉਹ ਸੰਚਾਰ ਦੇ ਰਾਹੀਂ ਹੀ ਆਪਣੇ ਜਿਹੜੇ ਕਿ ਉਦੇਸ਼ਾਂ ਦੀ ਪੂਰਤੀ ਕਰਦੇ ਨੇ। ਹਰੇਕ ਰਾਜਨੀਤਿਕ ਪ੍ਰਣਾਲੀ ਦੇ ਵਿੱਚ ਕਈ ਤਰ੍ਹਾਂ ਦੇ ਰਸਮੀ ਅਤੇ ਗੈਰ ਰਸਮੀ ਸੰਸਥਾਵਾਂ, ਉਪ ਪ੍ਰਣਾਲੀਆਂ ਹੁੰਦੀਆਂ ਨੇ ਅਤੇ ਹਰੇਕ ਉਪ ਪ੍ਰਣਾਲੀ ਸੰਚਾਰ ਦੇ ਸਾਧਨਾਂ ਦੁਆਰਾ ਹੀ ਦੂਜੀਆਂ ਉਪ ਪ੍ਰਣਾਲੀਆਂ ਅਤੇ ਰਾਜਨੀਤਿਕ ਪ੍ਰਣਾਲੀ ਨਾਲ ਸੰਪਰਕ ਬਣਾ ਕੇ ਰੱਖਦੀ ਹੈ। ਅਤੇ ਰਾਜਨੀਤਿਕ ਸੰਚਾਰ ਦਾ ਭਾਵ ਇਹ ਹੈ ਕਿ ਰਾਜਨੀਤਿਕ ਪ੍ਰਣਾਲੀ ਦੇ ਜਿਹੜੇ ਵੱਖ-ਵੱਖ ਭਾਗ ਜਾਂ ਅੰਗ ਇੱਕ ਦੂਜੇ ਨਾਲ, ਗੈਰ ਰਾਜਨੀਤਿਕ ਪ੍ਰਣਾਲੀਆਂ ਨਾਲ ਕੁਝ ਸਾਧਨਾਂ ਦੁਆਰਾ ਸੰਪਰਕ ਬਣਾਈ ਰੱਖਦੇ ਨੇ ਅਤੇ ਇਸੇ ਤਰ੍ਹਾਂ ਉਹਨਾਂ ਨੂੰ ਇੱਕ ਦੂਜੇ ਦੀਆਂ ਕਿਰਿਆਵਾਂ ਪ੍ਰਤੀਕਿਰਿਆਵਾਂ ਦਾ ਗਿਆਨ ਹੁੰਦਾ ਰਹਿੰਦਾ ਅਤੇ ਲੋਕਾਂ ਦੀਆਂ ਮੰਗਾਂ ਨੂੰ ਸਰਕਾਰ ਤੱਕ ਪਹੁੰਚਾਉਣ ਅਤੇ ਉਹਨਾਂ ਮੰਗਾਂ ਸੰਬੰਧੀ ਸਰਕਾਰ ਦੇ ਨਿਰਣਿਆਂ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਸੰਚਾਰ ਦੇ ਸਾਧਨਾਂ ਦੀ ਬਹੁਤ ਮਹੱਤਤਾ। ਅਤੇ ਆਧੁਨਿਕ ਯੁੱਗ ਦੀ ਹਰੇਕ ਪ੍ਰਕਾਰ ਦੀ ਰਾਜਨੀਤਿਕ ਪ੍ਰਣਾਲੀ ਵਿੱਚ ਅਜਿਹੇ ਸੰਚਾਰ ਦੇ ਸਾਧਨ ਪਾਏ ਜਾਂਦੇ ਨੇ, ਜਿਨ੍ਹਾਂ ਦੁਆਰਾ ਰਾਜਨੀਤਿਕ ਪ੍ਰਣਾਲੀ ਦੀਆਂ ਦੂਜੀਆਂ ਉਪ ਪ੍ਰਣਾਲੀਆਂ ਤੋਂ ਲੋੜੀਂਦੀ ਸਮੱਗਰੀ ਪ੍ਰਾਪਤ ਹੁੰਦੀ ਹੈ ਅਤੇ ਇਹਨਾਂ ਸੰਚਾਰ ਦੇ ਸਾਧਨਾਂ ਰਾਹੀਂ ਹੀ ਰਾਜਨੀਤਿਕ ਪ੍ਰਣਾਲੀ ਦੇ ਕਾਰਜਾਂ ਅਤੇ ਨਿਰਣਿਆਂ ਦਾ ਗਿਆਨ ਦੂਜੀਆਂ ਉਪ ਪ੍ਰਣਾਲੀਆਂ ਤੱਕ ਪਹੁੰਚਦਾ। ਅਤੇ ਆਧੁਨਿਕ ਯੁੱਗ ਵਿੱਚ ਰਾਜਨੀਤਿਕ ਦਲ, ਹਿੱਤ ਸਮੂਹ, ਅਖਬਾਰਾਂ, ਆਕਾਸ਼ਵਾਣੀ, ਦੂਰਦਰਸ਼ਨ, ਦੂਜੀਆਂ ਜਨਤਕ ਸ ਜਥੇਬੰਦੀਆਂ, ਰਾਜਨੀਤਿਕ ਸੰਚਾਰ ਇਹ ਮਹੱਤਵਪੂਰਨ ਸਾਧਨ ਮੰਨੇ ਜਾਂਦੇ ਨੇ। ਅੱਗੇ ਆ ਜਾਊਗਾ ਨਿਕਾਸ ਕਾਰਜ। ਹਾਂਜੀ, ਆਲਮੰਡ ਦੇ ਵਿਚਾਰ ਅਨੁਸਾਰ ਰਾਜਨੀਤਿਕ ਪ੍ਰਣਾਲੀ ਨੂੰ ਤਿੰਨ ਪ੍ਰਕਾਰ ਦੇ ਨਿਕਾਸ ਕਾਰਜ ਕਰਨੇ ਪੈਂਦੇ ਨੇ। ਜਦੋਂ ਲੋਕਾਂ ਦੇ ਸਮੂਹਾਂ ਦੁਆਰਾ ਸਰਕਾਰ ਨਾਲੋਂ ਕੁਛ ਮੰਗਾਂ ਮੰਗੀਆਂ ਜਾਂਦੀਆਂ ਨੇ, ਜਦੋਂ ਲੋਕਾਂ ਦੇ ਸਮੂਹਾਂ ਦੁਆਰਾ ਸਰਕਾਰ ਕੋਲੋਂ ਸਰਕਾਰ ਦੇ ਕੋਲੋਂ ਕੋਈ ਡਿਮਾਂਡਸ ਮੰਗੀਆਂ ਜਾਂਦੀਆਂ ਨੇ, ਤਾਂ ਸਰਕਾਰ ਉਹਨਾਂ ਮੰਗਾਂ ਸੰਬੰਧੀ ਜਿਹੜੇ ਨਿਰਣੇ ਲੈਂਦੀ ਹੈ, ਉਹਨੂੰ ਆਪਾਂ ਕੀ ਕਹਿੰਦੇ ਹਾਂ? ਨਿ ਨਿਕਾਸ ਕਾਰਜ। ਪਹਿਲਾਂ ਆਪਾਂ ਨੇ ਪੜ੍ਹੇ ਨੇ ਨਿਵੇਸ਼, ਹੁਣ ਆਪਾਂ ਪੜ੍ਹ ਰਹੇ ਹਾਂ ਨਿਕਾਸ। ਨਿਕਾਸ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਸਰਕਾਰ ਜਿਹੜੇ ਮੰਗਾਂ ਸੰਬੰਧੀ ਨਿਰਣੇ ਲੈਂਦੀ ਹੈ, ਨਿਯਮ ਬਣਾਉਂਦੀ ਹੈ, ਉਹਨਾਂ ਨੂੰ ਆਪਾਂ ਕੀ ਕਹਿੰਦੇ ਹਾਂ? ਨਿਕਾਸ ਕਿਹਾ ਜਾਂਦਾ, ਨਿਕਾਸ ਕਾਰਜ। ਅਤੇ ਹੁਣ ਇਹਨਾਂ ਦੇ ਵਿੱਚ ਇਹਨਾਂ ਨੂੰ ਤਿੰਨ ਕਾਰਜਾਂ ਦੇ ਵਿੱਚ ਅੱਗੇ ਡਿਵਾਈਡ ਨੇ, ਤਿੰਨ ਨਿਕਾਸੀ ਕਾਰਜ ਨੇ: ਨਿਯਮ ਨਿਰਮਾਣ ਕਾਰਜ, ਨਿਯਮ ਨਿਰਮਾਣ ਤੋਂ ਬਾਅਦ ਨਿਯਮ ਲਾਗੂ ਕਰਨ ਦਾ ਕਾਰਜ ਅਤੇ ਨਿਯਮ ਨਿਰਣਾ ਕਾਰਜ। ਹੁਣ ਇਹਦੇ ਵਿੱਚ ਪਹਿਲਾਂ ਆ ਜਾਊਗਾ, ਹਾਂਜੀ, ਨਿਯਮ ਨਿਰਮਾਣ ਕਾਰਜ। ਪਰੰਪਰਾਗਤ ਵਿਚਾਰ ਅਨੁਸਾਰ ਕਾਨੂੰਨਾਂ ਦਾ ਨਿਰਮਾਣ ਕਰਨਾ ਸਰਕਾਰ ਦਾ ਜ਼ਰੂਰੀ ਕੰਮ ਮੰਨਿਆ ਜਾਂਦਾ। ਮਤਲਬ ਕਿ ਸਰਕਾਰ ਦਾ ਇਹ ਜ਼ਰੂਰੀ ਕੰਮ ਹੈ ਕਾਨੂੰਨਾਂ ਦਾ ਨਿਰਮਾਣ ਕਰਨਾ। ਅਤੇ ਸਰਕਾਰ ਦਾ ਇਹ ਕੰਮ ਕਿਹਦੇ ਦੁਆਰਾ ਹੁੰਦਾ? ਵਿਧਾਨ ਪਾਲਿਕਾ ਜਾਂ ਵਿਧਾਨ ਮੰਡਲ ਦੁਆਰਾ, ਜਿਹਨੂੰ ਆਪਾਂ ਵਿਧਾਨ ਪਾਲਿਕਾ ਜਾਂ ਵਿਧਾਨ ਮੰਡਲ ਕਹਿੰਦੇ ਹਾਂ, ਉਹਦੇ ਦੁਆਰਾ ਕੀਤਾ ਜਾਂਦਾ ਕਾਨੂੰਨਾਂ ਦਾ ਨਿਰਮਾਣ। ਕਾਨੂੰਨ ਅਤੇ ਜਿਹੜਾ ਵਿਧਾਨ ਮੰਡਲ ਦੁਆਰਾ ਜਾਂ ਵਿਧਾਨ ਪਾਲਿਕਾ ਜਿਹਨੂੰ ਆਪਾਂ ਕਹਿੰਦੇ ਹਾਂ, ਇਹਦੇ ਦੁਆਰਾ ਜਿਹੜੇ ਕਿ ਸਰਕਾਰ ਦਾ ਇਹ ਨਿਯਮ ਨਿਰਮਾਣ ਕਾਰਜ ਕੀਤਾ ਜਾਂਦਾ। ਨਿਯਮ ਭਾਵ ਕਿ ਨਿਯਮ ਬਣਾਉਣ ਦਾ ਕੰਮ ਜਿਹੜੇ ਕਿ ਵਿਧਾਨ ਪਾਲਿਕਾ ਜਾਂ ਵਿਧਾਨ ਮੰਡਲ ਦਾ ਹੁੰਦਾ। ਨਿਯਮਾਂ ਨੂੰ ਲਾਗੂ ਕਰਨ ਦਾ ਕਾਰਜ ਕਾਰਜਪਾਲਿਕਾ ਦਾ ਹੁੰਦਾ ਅਤੇ ਨਿਯਮਾਂ ਦੀ ਰੱਖਿਆ ਕਰਨ ਦਾ ਕਾਰਜ ਹੈ ਜਿਹੜੇ ਕਿ ਨਿਆਂਪਾਲਿਕਾ ਦਾ ਹੁੰਦਾ। ਅਤੇ ਆਲਮੰਡ ਨੇ ਇਸ ਕੰਮ ਨੂੰ ਰਾਜਨੀਤਿਕ ਪ੍ਰਣਾਲੀ ਦਾ ਨਿਕਾਸੀ ਕਾਰਜ ਦੱਸਿਆ, ਨਿਯਮ ਨਿਰਮਾਣ ਕਾਰਜ। ਅਤੇ ਆਲਮੰਡ ਨੇ ਇਸ ਕੰਮ ਨੂੰ ਕਾਨੂੰਨ ਨਿਰਮਾਣ ਕਾਰਜ ਦੀ ਬਜਾਏ ਕੀ ਕਿਹਾ? ਨਿਯਮ ਨਿਰਮਾਣ ਨਿਯਮ ਨਿਰਮਾਣ ਕਾਰਜ ਕਿਹਾ। ਅਤੇ ਸਮਾਜਿਕ ਜੀਵਨ ਨੂੰ ਨਿਯਮਤ ਕਰਨਾ ਜ਼ਰੂਰੀ ਹੈ ਅਤੇ ਇਹ ਰਾਜਨੀਤਿਕ ਇਹ ਕੰਮ ਆ ਜਿਹੜੇ ਕਿ ਰਾਜਨੀਤਿਕ ਪ੍ਰਣਾਲੀ ਦੁਆਰਾ ਕੀਤਾ ਜਾਂਦਾ। ਮਤਲਬ ਕਿ ਸਮਾਜਿਕ ਜੀਵਨ ਨੂੰ ਨਿਯਮਤ ਕਰਨਾ, ਜਿਹੜੇ ਕਿ ਕਾਨੂੰਨ ਦਾ ਨਿਰਮਾਣ ਕਰਨਾ, ਇਹ ਰਾਜਨੀਤਿਕ ਪ੍ਰਣਾਲੀ ਦੁਆਰਾ ਕੀਤਾ ਜਾਣ ਵਾਲਾ ਨਿਕਾਸ ਕਾਰਜ ਆ। ਅਤੇ ਅੱਗੇ ਹੈ ਨਿਯਮਾਂ ਨੂੰ ਲਾਗੂ ਕਰਨ ਦਾ ਕਾਰਜ। ਹਾਂਜੀ, ਦੂਜਾ ਕੰਮ ਆ ਜਾਊਗਾ ਨਿਕਾਸ ਕਾਰਜਾਂ ਦੇ ਵਿੱਚ ਨਿਯਮਾਂ ਨੂੰ ਲਾਗੂ ਕਰਨ ਦਾ ਕਾਰਜ। ਅਤੇ ਸਰਕਾਰ ਦਾ ਇਹ ਕੰਮ ਕੌਣ ਕਰਦਾ? ਕਾਰਜਪਾਲਿਕਾ ਦੁਆਰਾ ਕੀਤਾ ਜਾਂਦਾ। ਅਤੇ ਆਲਮੰਡ ਨੇ ਇਸ ਕੰਮ ਨੂੰ ਰਾਜਨੀਤਿਕ ਪ੍ਰਣਾਲੀ ਦਾ ਜਿਹੜੇ ਕਿ ਨਿਕਾਸੀ ਕਾਰਜ ਮੰਨਿਆ। ਅਤੇ ਸਮਾਜਿਕ ਜੀਵਨ ਨੂੰ ਨਿਯਮਤ ਕਰਨ ਲਈ ਜਿਹੜੇ ਨਿਯਮ ਰਾਜਨੀਤਿਕ ਪ੍ਰਣਾਲੀ ਦੁਆਰਾ ਬਣਾਏ ਜਾਂਦੇ ਨੇ, ਉਹਨਾਂ ਨਿਯਮਾਂ ਨੂੰ ਲਾਗੂ ਕੀਤਾ ਜਾਂਦਾ, ਜਿਹਦੇ ਵਿੱਚ ਵਿਸ਼ੇਸ਼ ਸੰਰਚਨਾਵਾਂ ਆ ਜਾਣਗੀਆਂ, ਸਧਾਰਨ ਸੰਸਥਾਵਾਂ ਆ ਜਾਣਗੀਆਂ। ਵਿਸ਼ੇਸ਼ ਭੂਮਿਕਾ ਨਿਭਾਉਂਦੇ ਨੇ ਨਿਯਮਾਂ ਨੂੰ ਲਾਗੂ ਕਰਨ ਦੇ ਵਿੱਚ ਨੌਕਰਸ਼ਾਹੀ। ਅੱਗੇ ਆਊਗਾ ਨਿਯਮ ਨਿਰਣਾ ਕਾਰਜ। ਪਰੰਪਰਾਗਤ ਵਿਚਾਰ ਅਨੁਸਾਰ ਨਿਸ਼ਚਿਤ ਕਾਨੂੰਨ ਅਨੁਸਾਰ ਨਿਆਂ ਕਰਨਾ ਵੀ ਸਰਕਾਰ ਦਾ ਮਹੱਤਵਪੂਰਨ ਕਾਰਜ ਆ ਅਤੇ ਸਰਕਾਰ ਦਾ ਇਹ ਕੰਮ ਨਿਆਂਪਾਲਿਕਾ ਦੁਆਰਾ ਕੀਤਾ ਜਾਂਦਾ। ਅਤੇ ਆਲਮੰਡ ਨੇ ਇਸ ਕੰਮ ਨੂੰ ਵੀ ਰਾਜਨੀਤਿਕ ਪ੍ਰਣਾਲੀ ਦਾ ਇੱਕ ਮਹੱਤਵਪੂਰਨ ਨਿਕਾਸੀ ਕਾਰਜ ਮੰਨਿਆ। ਅਤੇ ਰਾਜਨੀਤਿਕ ਪ੍ਰਣਾਲੀ ਦੁਆਰਾ ਬਣਾਏ ਨਿਯਮਾਂ ਦੀ ਵਿਅਕਤੀਆਂ ਦੁਆਰਾ ਉਲੰਘਣਾ ਕੀਤੀ ਜਾ ਸਕਦੀ ਹੈ ਅਤੇ ਫਿਰ ਅਜਿਹੇ ਵਿਅਕਤੀਆਂ ਨੂੰ ਨਿਯਮਾਂ ਦੁਆਰਾ ਦੰਡ ਦੇਣਾ ਅਤੇ ਨਿਯਮਾਂ ਦੀ ਪਾਲਣਾ ਨੂੰ ਯਕੀਨੀ ਬਣਾਉਣਾ, ਨਿਯਮਾਂ ਦੇ ਅਨੁਕੂਲ ਝਗੜਿਆਂ ਦਾ ਨਿਪਟਾਰਾ ਕਰਨਾ ਰਾਜਨੀਤਿਕ ਪ੍ਰਣਾਲੀ ਦਾ ਨਿਕਾਸੀ ਕਾਰਜ ਹੈ। ਇਸ ਤੋਂ ਇਲਾਵਾ ਹੋਰ ਸਧਾਰਨ ਕਾਰਜ ਵੀ ਨੇ, ਤੁਸੀਂ ਵੀ ਯਾਦ ਕਰ ਸਕਦੇ ਹੋ, ਐਡ ਕਰ ਸਕਦੇ ਹੋ ਲੌਂਗ ਕੁਐਸਚਨ ਦੇ ਵਿੱਚ। ਪ੍ਰਣਾਲੀ ਦੀਆਂ ਸਮਰੱਥਾਵਾਂ ਦਾ ਵਿਕਾਸ ਕਰਨਾ।
Growth of capabilities of system. ਹਰੇਕ ਰਾਜਨੀਤਿਕ ਪ੍ਰਣਾਲੀ ਸਮੁੱਚੇ ਵਾਤਾਵਰਨ ਤੋਂ ਪ੍ਰਭਾਵਿਤ ਹੁੰਦੀ ਹੈ ਅਤੇ ਵਾਤਾਵਰਨ ਦੇ ਅਨੁਸਾਰ ਯੋਗਤਾ ਸਹਿਤ ਕਾਰਜ ਕਰਨ ਦੀ ਸਮਰੱਥਾ ਦੀ ਹੋਂਦ ਹਰੇਕ ਰਾਜਨੀਤਿਕ ਪ੍ਰਣਾਲੀ ਦਾ ਮੂਲ ਆਧਾਰ ਹੈ ਅਤੇ ਰਾਜਨੀਤਿਕ ਪ੍ਰਣਾਲੀ ਦੀ ਸਮਰੱਥਾ ਨਿਵੇਸ਼ਾਂ ਦੇ ਆਧਾਰ 'ਤੇ ਨਿਕਾਸਾਂ ਦੁਆਰਾ ਹੀ ਵਿਕਸਿਤ ਕੀਤੀ ਹੁੰਦੀ ਹੈ ਅਤੇ ਰਾਜਨੀਤਿਕ ਪ੍ਰਣਾਲੀ ਦੀ ਸਮਰੱਥਾ ਨੂੰ ਸਮੁੱਚੇ ਵਾਤਾਵਰਨ ਦੇ ਅਨੁਸਾਰ ਯੋਗਤਾ ਅਤੇ ਸਫਲਤਾ ਸਹਿਤ ਢਲ ਜਾਣ ਦੇ ਵਿੱਚ ਹੁੰਦੀ ਹੈ। ਤੁਸੀਂ ਸ਼ੋਰਟ ਦੇ ਵਿੱਚ ਕਹਿ ਸਕਦੇ ਹੋ ਕਿ ਰਾ ਪ੍ਰਣਾਲੀ ਦੀਆਂ ਰਾਜਨੀਤਿਕ ਪ੍ਰਣਾਲੀ ਦਾ ਸਮਰੱਥਾਵਾਂ ਦਾ ਵਿਕਾਸ ਕਰਨਾ ਵੀ ਜਿਹੜੇ ਕਿ ਇਹਦੇ ਕਾਰਜਾਂ ਦੇ ਵਿੱਚ ਆਉਂਦਾ ਰਾਜਨੀਤਿਕ ਪ੍ਰਣਾਲੀ ਦੇ। ਅੱਗੇ ਹੈ ਪਰਿਵਰਤਨ ਪ੍ਰਕਿਰਿਆ। ਇਹਦੇ ਵਿੱਚ ਰਾਜਨੀਤਿਕ ਪ੍ਰਣਾਲੀ ਨੂੰ ਪਰਿਵਰਤਨ ਪ੍ਰਕਿਰਿਆ ਦੇ ਰੂਪ ਦੇ ਵਿੱਚ ਵੀ ਨਿਰੰਤਰ ਕੰਮ ਕਰਨਾ ਪੈਂਦਾ। ਪਰਿਵਰਤਨ ਪ੍ਰਕਿਰਿਆ ਤੋਂ ਭਾਵ ਹੈ ਕਿ ਰਾਜਨੀਤਿਕ ਪ੍ਰਣਾਲੀ ਦੀਆਂ ਸੰਰਚਨਾਵਾਂ ਨਿਵੇਸ਼ਾਂ ਨੂੰ ਨਿਕਾਸਾਂ ਦੇ ਰੂਪ ਦੇ ਵਿੱਚ ਬਦਲਣ ਦਾ ਕੰਮ ਕਰਦੀਆਂ ਨੇ ਅਤੇ ਇਸ ਤੋਂ ਇਲਾਵਾ ਰਾਜਨੀਤਿਕ ਪ੍ਰਣਾਲੀ ਦੇ ਜਿਹੜੇ ਸਮਰੱਥਾਵਾਂ ਅਤੇ ਰਾਜਨੀਤਿਕ ਪ੍ਰਣਾਲੀ ਦੇ ਪਰਿਵਰਤਨ ਪ੍ਰਕਿਰਿਆ ਪ੍ਰਤੱਖ ਰੂਪ ਦੇ ਵਿੱਚ ਅੰਤਰ ਸੰਬੰਧਿਤ ਹੈ ਅਤੇ ਜੇਕਰ ਕਿਸੇ ਰਾਜਨੀਤਿਕ ਪ੍ਰਣਾਲੀ ਕੋਲ ਲੋੜੀਂਦੀਆਂ ਸਮਰੱਥਾਵਾਂ ਹੋਣਗੀਆਂ ਤਾਂ ਉਹ ਪ੍ਰਣਾਲੀ ਸਫਲਤਾਪੂਰਵਕ ਅਤੇ ਸਮੁੱਚੇ ਵਾਤਾਵਰਨ ਅਨੁਸਾਰ ਨਿਵੇਸ਼ਾਂ ਨੂੰ ਨਿਕਾਸਾਂ ਵਿੱਚ ਬਦਲਣ ਦੇ ਯੋਗ ਹੋ ਸਕਦੀ ਹੈ। ਅੱਗੇ ਹੈ ਪ੍ਰਣਾਲੀ ਪੋਸ਼ਣ ਅਤੇ ਰੂਪ ਅਨੁਕੂਲਣ ਕਾਰਜ। ਹੁਣ ਇੱਕ ਇਹਨਾਂ ਜਿਵੇਂ ਉਦਾਹਰਨ ਦੇ ਕੇ ਸਮਝਾ ਰੱਖਿਆ ਵੀ ਇੱਕ ਕਾਰ ਨੂੰ ਸੜਕ 'ਤੇ ਸਫਲਤਾਪੂਰਵਕ ਚੱਲਣ ਦੇ ਯੋਗ ਬਣਾਉਣ ਲਈ ਉਹਦੇ ਪੁਰਜ਼ਿਆਂ ਨੂੰ ਤੇਲ ਦੇਣਾ ਪੈਂਦਾ ਅਤੇ ਮੁਰੰਮਤ ਕਰਵਾਉਣੀ ਪੈਂਦੀ ਹੈ, ਲੋੜ ਅਨੁਸਾਰ ਉਹਨਾਂ ਪੁਰਜ਼ਿਆਂ ਨੂੰ ਬਦਲਣਾ ਵੀ ਪੈਂਦਾ। ਇਸੇ ਤਰੀਕੇ ਨਾਲ ਰਾਣੀ ਪ੍ਰਣਾਲੀ ਨੂੰ ਠੀਕ ਰੂਪ ਦੇ ਵਿੱਚ ਕਾਇਮ ਰੱਖਣ ਲਈ, ਵਾਤਾਵਰਨ ਅਨੁਸਾਰ ਇਹਨੂੰ ਢਲ ਜਾਣ ਦੇ ਯੋਗ ਬਣਾਉਣ ਲਈ ਇਹੋ ਜਿਹੇ ਕਾਰਜ ਰਾਜਨੀਤਿਕ ਪ੍ਰਣਾਲੀ ਦਾ ਸੰਰਚਨਾਵਾਂ ਨੂੰ ਵੀ ਕਰਨੇ ਪੈਂਦੇ ਨੇ। ਅਤੇ ਰਾਜਨੀਤਿਕ ਪ੍ਰਣਾਲੀ ਵਿੱਚ ਵੱਖ-ਵੱਖ ਪਦਵੀਆਂ ਲਈ ਵਿਅਕਤੀਆਂ ਨੂੰ ਭਰਤੀ ਕੀਤਾ ਜਾਣਾ ਜ਼ਰੂਰੀ ਹੈ ਅਤੇ ਉਹਨਾਂ ਪਦਵੀਆਂ ਨਾਲ ਸੰਬੰਧਿਤ ਕਾਰਜਾਂ ਨੂੰ ਪੂਰਾ ਕਰਨ ਲਈ ਉਹਨਾਂ ਨੂੰ ਸਿਖਲਾਈ ਦੇਣਾ ਵੀ ਜ਼ਰੂਰੀ ਹੈ। ਅਤੇ ਰਾਜਨੀਤਿਕ ਪ੍ਰਣਾਲੀ ਵਿੱਚ ਨਵੀਆਂ ਪਦਵੀਆਂ ਉਤਪੰਨ ਕੀਤੀਆਂ ਜਾਂਦੀਆਂ ਨੇ ਅਤੇ ਉਹਨਾਂ ਲਈ ਨਵੇਂ ਵਿਅਕਤੀ ਭਰਤੀ ਕੀਤੇ ਜਾਂਦੇ ਨੇ ਅਤੇ ਅਜਿਹੇ ਕੰਮਾਂ ਨੂੰ ਵੀ ਆਲਮੰਡ ਪਵੇਲ ਨੇ ਜਿਹੜੇ ਕਿ ਪ੍ਰਣਾਲੀ ਪੋਸ਼ਣ ਅਤੇ ਰੂਪ ਅਨੁਕੂਲਣ ਕਾਰਜ ਕਿਹਾ। ਸੋ ਇਹ ਸੀ ਤੁਹਾਡਾ ਲੌਂਗ ਕੁਐਸਚਨ। ਅੱਗੇ ਐਂਡ ਦੇ ਵਿੱਚ ਸਿੱਟਾ। Thanks. ਸਭ ਤੋਂ ਪਹਿਲਾਂ ਕਿਵੇਂ ਯਾਦ ਕਰਨੇ ਨੇ? ਪਹਿਲਾਂ ਹੈਡਿੰਗਸ, ਫਿਰ ਉਹਨਾਂ ਦੇ ਅੱਗੇ ਪਾਰਟ ਯਾਦ ਕਰਨੇ ਨੇ।